ਜਿਸ ਮਕਸਦ ਲਈ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀ, ਕੀ ਉਹ ਮਕਸਦ ਪੂਰਾ ਹੋ ਗਿਆ? ਆਖਰ ਮਕਸਦ ਕੀ ਸੀ ਇਸ ਵਿਧਾਨ ਸਭਾ ਸੈਸ਼ਨ ਦਾ? ਤੇ ਨਾਲ ਗੱਲਬਾਤ ਕਰਾਂਗੇ ਜਿਸ ਤਰੀਕੇ ਦੇ ਨਾਲ ਐਮਐਲਏ ਤੇ ਮੰਤਰੀ ਕੱਲ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਵੈਲ ਦੇ ਵਿੱਚ ਪਹੁੰਚੇ, ਪ੍ਰਦਰਸ਼ਨ ਕੀਤਾ ਗਿਆ, ਕੀ ਇਹ ਸੈਸ਼ਨ ਸਕ੍ਰਿਪਟਡ ਸੀ? ਕੀ ਇਹ ਸੈਸ਼ਨ ਹੈ ਜਿਹੜਾ ਉਹ ਪ੍ਰੀ ਪਲਾਨਡ ਸੀ? ਜੇਕਰ ਹਾਂ ਤਾਂ ਇਹਦੀ ਸਕ੍ਰਿਪਟ ਆਖਰ ਲਿਖੀ ਕਿਸਨੇ? ਗੱਲਬਾਤ ਇਸ ਸਕ੍ਰਿਪਟ ਦੇ ਉੱਪਰ ਕਰਾਂਗੇ ਤੇ ਵਿਧਾਨ ਸਭਾ ਦੀ ਉਸ ਕਾਰਵਾਈ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਹੜ੍ਹਾਂ ਨੂੰ ਲੈ ਕੇ ਜ਼ਿੰਮੇਵਾਰੀ ਦੀ। ਆਖਰ ਹੜ੍ਹਾਂ ਦੇ ਲਈ ਅਸਲ ਜ਼ਿੰਮੇਵਾਰ ਹੈ ਕੌਣ? ਜਿੱਥੇ ਬੀਬੀਐਮਬੀ ਤੇ ਨਾਲ ਹੀ ਨਾਲ ਵਿਰੋਧੀ ਪਾਰਟੀਆਂ ਲਗਾਤਾਰ ਪੰਜਾਬ ਸਰਕਾਰ ਦੇ ਉੱਪਰ ਨਿਸ਼ਾਨਾ ਸਾਧ ਰਹੀਆਂ ਨੇ ਅਤੇ ਪੰਜਾਬ ਸਰਕਾਰ ਨੂੰ ਉਸ ਦੀ ਨਲਾਇਕੀ ਨੂੰ ਜ਼ਿੰਮੇਵਾਰ ਮੰਨ ਰਹੇ ਹੜ੍ਹਾਂ ਲਈ, ਉੱਥੇ ਹੀ ਕੱਲ ਮੁੱਖ ਮੰਤਰੀ ਦੇ ਵੱਲੋਂ ਇੱਕ ਵੱਡਾ ਬਿਆਨ ਹੈ ਜਿਹੜਾ ਜ਼ਿੰਮੇਵਾਰੀ ਨੂੰ ਲੈ ਕੇ ਦਿੱਤਾ ਗਿਆ। ਮੁੱਖ ਮੰਤਰੀ ਦੇ ਵੱਲੋਂ ਆਖਰ ਕਿਹੜੇ ਡਿਪਾਰਟਮੈਂਟ ਨੂੰ, ਕਿਸ ਨੂੰ ਇਸ ਪੂਰੇ ਹੜ੍ਹਾਂ ਦੇ ਲਈ ਜ਼ਿੰਮੇਵਾਰ ਠਹਿਰਾਇਆ ਗਿਆ, ਗੱਲਬਾਤ ਉਸ ਬਿਆਨ ਦੀ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਐਲਓਪੀ ਲੀਡਰ ਦੀ ਇੱਕ ਵੱਡੀ ਮੰਗ ਦੀ, ਜਿਹੜੀ ਕਿ ਮੰਤਰੀ ਦੀ ਸਸਪੈਂਸ਼ਨ ਨੂੰ ਲੈ ਕੇ, ਮੰਤਰੀ ਦੇ ਉੱਪਰ ਕਾਰਵਾਈ ਨੂੰ ਲੈ ਕੇ ਤੇ ਵੱਡੇ ਸੀਨੀਅਰ ਅਫਸਰਾਂ ਦੀ ਉੱਪਰ ਕਾਰਵਾਈ ਨੂੰ ਲੈ ਕੇ ਹੈ। ਆਖਰ ਐਲਓਪੀ ਲੀਡਰ ਦੇ ਵੱਲੋਂ ਕਿਹੜੇ ਮੰਤਰੀ ਨੂੰ ਤੇ ਕਿਹੜੇ ਅਫਸਰਾਂ ਨੂੰ ਉੱਪਰ ਵੱਡੀ ਕਾਰਵਾਈ ਦੀ ਜਿਹੜੀ ਮੰਗ ਰੱਖੀ ਗਈ ਹੈ, ਮੰਗ ਪੂਰੀ ਹੋਏਗੀ ਜਾਂ ਫਿਰ ਨਹੀਂ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਮਾਨ ਜੀ।
ਸਰ, ਕੱਲ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੀ, ਪੰਜਾਬ ਸਰਕਾਰ ਵੱਲੋਂ ਸੱਦਿਆ ਗਿਆ, ਸੱਦਿਆ ਵੀ ਆਖਰ ਹੜ੍ਹਾਂ ਦੇ ਸੰਬੰਧ ਵਿੱਚ ਗਿਆ ਸੀ ਵੀ ਹੜ੍ਹਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ। ਕੀ ਚਰਚਾ ਹੋਈ? ਜਿਸ ਮਕਸਦ ਦੇ ਨਾਲ ਇਹ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ ਸੀ, ਕਿ ਪਹਿਲੇ ਦਿਨ ਉਹ ਮਕਸਦ ਪੂਰਾ ਹੋਇਆ? ਤੇ ਦੂਸਰਾ ਅਹਿਮ, ਕਿਉਂਕਿ ਕੱਲ ਪਹਿਲੀ ਵਾਰ ਇਹ ਹੋਇਆ ਇਤਿਹਾਸ ਦੇ ਵਿੱਚ ਕਿ ਸੱਤਾ ਪਾਰਟੀ ਦੇ ਵੱਲੋਂ ਤਖਤੀਆਂ ਹੱਥਾਂ ਦੇ ਵਿੱਚ ਫੜ ਕੇ ਬੈਲ ਦੇ ਵਿੱਚ ਆ ਕੇ ਪ੍ਰਦਰਸ਼ਨ ਕੀਤਾ ਗਿਆ, ਕਿ ਜਿਸ ਤਰੀਕੇ ਦੇ ਨਾਲ ਉਹਨਾਂ ਕੋਲ ਪਹਿਲਾਂ ਹੀ ਤਖਤੀਆਂ ਸੀ ਮੰਤਰੀ ਵਿਧਾਇਕਾਂ ਦੇ ਕੋਲੇ, ਕਿ ਇਹ ਸੈਸ਼ਨ ਸਕ੍ਰਿਪਟਡ ਸੀ, ਪ੍ਰੀ ਪਲੈਨਡ ਸੀ? ਜੇਕਰ ਹਾਂ ਤਾਂ ਇਹਦੀ ਸਕ੍ਰਿਪਟ ਲਿਖੀ ਕਿਹਨੇ ਤੇ ਇਹ ਸਕ੍ਰਿਪਟ ਲਿਖਣ ਦਾ ਕਾਰਨ ਕੀ ਸੀਗਾ? ਕਿਵੇਂ ਦੇਖ ਰਹੇ ਹੋ ਕੱਲ ਦੇ ਹੱਲੇ ਗੁੱਲੇ ਨੂੰ, ਕਿਵੇਂ ਦੇਖ ਰਹੇ ਹੋ ਕੱਲ ਦੇ ਵਿਧਾਨ ਸਭਾ ਸੈਸ਼ਨ?
ਦੇਖੋ, ਜਦੋਂ ਇਹ ਸੈਸ਼ਨ ਅਨਾਉਂਸ ਹੋਇਆ ਤੇ ਕੁਝ ਤੇ ਲੋਕਾਂ ਨੂੰ ਸ਼ੱਕ ਉਦੋਂ ਹੀ ਹੋਣੇ ਸ਼ੁਰੂ ਹੋ ਗਏ ਤੇ ਸ਼ੁੱਕਰਵਾਰ ਸ਼ੁਰੂ ਹੋਣਾ ਜੀ, ਸ਼ਨੀਚਰ ਐਤਵਾਰ ਬੰਦ ਰਹਿਣਾ ਜੀ, ਸ਼ੁੱਕਰਵਾਰ ਵੀ ਗਿਆਰਾਂ ਵਜੇ ਸ਼ੁਰੂ ਹੋਣਾ। ਕੋਈ ਦਫ਼ਤਰ ਗਿਆਰਾਂ ਨੌ ਗਿਆਰਾਂ ਵਜੇ ਸ਼ੁਰੂ ਹੁੰਦੇ ਆ? ਸਰਕਾਰੀ ਦਫ਼ਤਰ ਸਾਰੇ ਨੌ ਵਜੇ ਸ਼ੁਰੂ ਹੁੰਦੇ ਆ ਕਿ ਨਹੀਂ ਹੁੰਦੇ?
ਜੀ।
ਇਹਨਾਂ ਕੋਲ ਸਾਰਿਆਂ ਕੋਲ ਗੱਡੀਆਂ ਆ, ਸਾਰਿਆਂ ਕੋਲ ਇੱਥੇ ਹੋਸਟਲ ਆ, ਸਾਰਿਆਂ ਕੋਲ ਕਮਰੇ ਆ। ਇਹ ਪਹਿਲੀ ਰਾਤ ਆ ਕੇ ਕਿਉਂ ਨਹੀਂ ਰਹਿੰਦੇ ਪਈ? ਸਾਰਿਆਂ ਨੂੰ ਜਗ੍ਹਾ ਦਿੱਤੀ ਆ ਨਾ ਰਹਿਣ ਲਈ ਇੱਥੇ ਐਮਐਲਏਆਂ ਨੂੰ। ਪਹਿਲੀ ਰਾਤ ਰਹਿਣ ਤੇ ਨੌ ਵਜੇ ਸ਼ੁਰੂ ਕਰਨ, ਕਿਉਂ ਨਹੀਂ ਕਰਦੇ ਪਈ? ਕਿਉਂ ਗਿਆਰਾਂ ਵਜੇ ਸ਼ੁਰੂ ਕਰਨਾ ਜੀ? ਬਾਹਰੋਂ ਆਉਣਾ, ਫਿਰ ਸ਼ਰਧਾਂਜਲੀਆਂ ਹੋਣੀਆਂ ਆ, ਫਿਰ ਉਹ ਤੋਂ ਬਾਅਦ ਤੁਸੀਂ ਆਪਣਾ ਛੁੱਟੀ ਕਰਕੇ ਹੌਲੀ ਜਿਹੀ ਸ਼ੁਰੂ ਕਰਨਾ, ਫਿਰ ਬਸ ਆਓ ਗਏ ਤੇ ਆਓ ਗਏ। ਉਹੋ ਹੀ ਗੱਲ ਆ ਕਿ ਯਾਨੀ ਟੋਟਲ ਚਾਰ ਦਿਨ ਦਾ ਜਿਹਨੂੰ ਢੰਡੋਰਾ ਪਿੱਟਿਆ ਜਾ ਰਿਹਾ, ਸ਼ੁੱਕਰ, ਸ਼ਨੀਚਰ, ਐਤ ਤੇ ਸੋਮ, ਸੋਮਵਾਰ ਨੂੰ ਦੁਪਹਿਰ ਤੱਕ ਇਹਨਾਂ ਨੇ ਵਾਈਂਡ ਅਪ ਕਰਕੇ ਪੋਟੈਂਸ਼ੀਅਲੀ ਇੱਕੋ ਦਿਨ ਹੀ ਸੈਸ਼ਨ ਹੋਣਾ ਇਹ ਸਾਰਾ, ਯਾਨੀ ਟੋਟਲ ਇੱਕ ਦਿਨ ਦੇ ਜਿੰਨੇ ਕੁ ਘੰਟੇ ਹੁੰਦੇ ਉਹ ਓਨਾ ਵੀ ਸ਼ਾਇਦ ਨਾ ਹੋਵੇ। ਜਦੋਂ ਨੀਅਤ ਹੀ ਇਹੋ ਜਿਹੀ ਹੋਵੇ, ਜਦੋਂ ਡੇਟਸ ਹੀ ਇਹੋ ਜਿਹੀਆਂ ਰੱਖੀਆਂ ਹੋਣ, ਤਰੀਕਾਂ ਇਹੋ ਜਿਹੀਆਂ ਰੱਖੀਆਂ ਹੋਣ, ਤੇ ਤੁਸੀਂ ਉੱਥੋਂ ਅੰਦਾਜ਼ਾ ਤੇ ਲਾ ਹੀ ਸਕਦੇ ਸੀਗੇ ਕਿ ਇਹ ਰਾਜਨੀਤੀ ਕਰਨ ਲਈ ਜ਼ਿਆਦਾ ਕੀਤਾ ਗਿਆ, ਨਾ ਕਿ ਲੋਕਾਂ ਨੂੰ ਰਾਹਤ ਪਹੁੰਚਾਉਣ ਲਈ। ਦੂਜੀ ਜਿਹੜੀ ਸਾਨੂੰ ਉਮੀਦ ਸੀ ਮਾਨ, ਉਹ ਇਹ ਸੀਗੀ ਕਿ ਸੱਚੀ ਮੁੱਚੀ ਕਿਉਂਕਿ ਇੱਕ ਬੜਾ ਦਰਦ ਦੇ ਵਿੱਚੋਂ ਪੰਜਾਬ ਗੁਜ਼ਰਿਆ, ਅਜੇ ਵੀ ਗੁਜ਼ਰ ਰਿਹਾ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਨੋਟਿਸ ਲਿਆ ਗਿਆ। ਪ੍ਰਧਾਨ ਮੰਤਰੀ ਚਲੋ ਲੇਟ ਆਏ, ਫਿਰ ਵੀ ਉਹਨਾਂ ਨੇ ਵੀ ਆ ਕੇ ਹਿਮਾਚਲ ਨੂੰ ਪੰਦਰਾਂ ਚੌਦਾਂ ਹਜ਼ਾਰ ਕਰੋੜ ਰੁਪਈਆ, ਇੱਥੇ ਦਾ ਸੋਲਾਂ ਹਜ਼ਾਰ ਕਰੋੜ ਰੁਪਈਆ ਦਿੱਤਾ। ਹੋਰ ਵੀ ਵਾਅਦਾ ਕੀਤਾ ਬੀਜੇਪੀ ਨੇ ਕਿ ਅਸੀਂ ਹੋਰ ਵੀ ਭੇਜਾਂਗੇ, ਪਰ ਭੇਜਿਆ ਅਜੇ ਕੁਛ ਨਹੀਂ। ਇਸ ਕਰਕੇ ਜਿਹੜਾ ਇਸ ਸਾਰੀ ਵੱਡੀ ਤਰਾਸਦੀ ਸੀ, ਉਹਦੇ 'ਚ ਜਿਵੇਂ ਪੰਜਾਬ ਨਿਕਲਿਆ, ਜਿਵੇਂ ਲੋਕਾਂ ਨੇ ਇੱਕ ਦੂਜੇ ਦਾ ਸਾਥ ਦੇ ਕੇ ਉੱਥੇ ਜਿਹੜੀ ਪਹਿਲਾਂ ਮੁੱਢਲੀ ਜਿਹੜੀ ਸਾਰੀ ਤਕਲੀਫਾਂ ਨੂੰ ਐਡਰੈਸ ਕਰਨ ਦੇ ਤੌਰ ਤਰੀਕੇ ਸੀ, ਉਹ 'ਚ ਪਾਰਟੀਆਂ ਨੇ ਵੀ ਕੀਤਾ, ਉਹਦੇ 'ਚ ਇੰਡੀਵਿਜੂਅਲ ਨੇ ਵੀ ਕੀਤਾ, ਸਾਰਾ ਆਪਾਂ ਸਾਰਿਆਂ ਨੇ ਦੇਖਿਆ। ਹੁਣ ਸਾਨੂੰ ਇਹ ਉਮੀਦ ਸੀ ਕਿ ਸਰਕਾਰ ਦੀ ਅਹਿਮ ਭੂਮਿਕਾ ਹੋਵੇਗੀ, ਕਿਉਂਕਿ ਪਹਿਲਾਂ ਤੇ ਸਰਕਾਰ ਕਿਤੇ ਦਿਖੀ ਨਹੀਂ। ਸਰਕਾਰ ਦਾ ਹੈੱਡ ਤੇ ਬਹਿ ਗਿਆ ਸੀ ਹਸਪਤਾਲ ਦੇ ਵਿੱਚ, ਬਿਮਾਰ ਹੋ ਗਿਆ ਸੀ, ਬਿਮਾਰੀ ਕਿਸੇ ਨੂੰ ਇਹੋ ਜਿਹੇ ਮੌਕੇ ਤੇ ਨਾ ਲੱਗੇ। ਪਰ ਚਲੋ ਪ੍ਰਧਾਨ ਮੰਤਰੀ ਆਇਆ, ਉੱਥੇ ਤੁਸੀਂ ਪ੍ਰੋਟੋਕੋਲ ਹੁੰਦਾ ਆ ਕਿ ਚੀਫ ਮਿਨਿਸਟਰ ਹੋਵੇ ਜਾਂ ਹੋਰ ਸਾਰੇ ਫਾਈਨੈਂਸ ਮਿਨਿਸਟਰ ਹੋਵੇ ਜਾਂ ਅਮਨ ਅਰੋੜਾ, ਸਾਨੂੰ ਤਾਂ ਕੋਈ ਬਹੁਤੇ ਉੱਥੇ ਦਿਖੇ ਨਹੀਂ ਜਿਹੜੇ ਵੀ ਗਏ। ਹਾਂ, ਖੁੱਡੀਆਂ ਸਾਹਿਬ ਜ਼ਰੂਰ ਸੀਗੇ ਸ਼ਾਇਦ। ਇਹ ਇਸ ਲਈ ਚਾਹੀਦਾ ਇਹ ਸੀਗਾ ਕਿ ਜੇ ਤੁਸੀਂ ਪ੍ਰਧਾਨ ਮੰਤਰੀ ਆਏ ਆ, ਸੂਬੇ 'ਚ ਆਏ ਆ, ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ ਔਰ ਉੱਥੇ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਦੱਸੋ ਕਿ ਸਾਡਾ ਨੁਕਸਾਨ ਬਹੁਤ ਵੱਡਾ ਹੋਇਆ। ਉਹ ਨੁਮਾਇੰਦਗੀ ਉਦੋਂ ਕਰਨ ਦੀ ਜਗ੍ਹਾ ਜਾਂ ਆਪਣਾ ਉੱਥੇ ਇੱਕ ਪ੍ਰਭਾਵ ਪਾਉਣ ਦੇ ਪ੍ਰਧਾਨ ਮੰਤਰੀ ਨਾਲ ਇੱਕ ਰਾਪੋ ਬਣਾ ਕੇ, ਕਿਉਂਕਿ ਆਫਟਰ ਆਲ ਪ੍ਰਧਾਨ ਮੰਤਰੀ ਆ, ਪਾਰਟੀ ਕੋਈ ਵੀ ਹੋਵੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਜ਼ਿੰਮੇਵਾਰੀ ਵੀ ਆ, ਪੰਜਾਬ ਵੀ ਦੇਸ਼ ਹੀ ਆ, ਪੰਜਾਬ ਕਿਹੜਾ ਕਿਤੇ ਪਾਕਿਸਤਾਨ 'ਚ ਆ। ਇਸ ਲਈ ਉਸ ਗੱਲ ਦਾ ਇਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਪੰਜਾਬੀਆਂ ਦੀਆਂ ਜੋ ਦੇਸ਼ ਨੂੰ ਕੰਟਰੀਬਿਊਸ਼ਨ ਹੈਗੀ ਆ, ਔਰ ਜੋ ਭਾਵੇਂ ਬਾਰਡਰ ਤੇ ਰਾਖੀ ਦੀ ਹੋਵੇ ਜਾਂ ਯਾਨੀ ਜਿਹਨੂੰ ਸ਼ਾਸਤਰੀ ਜੀ ਕਹਿੰਦੇ ਸੀ ਜੈ ਜਵਾਨ ਜੈ ਕਿਸਾਨ, ਵੀ ਦੋਵੇਂ ਪਾਸਿਓਂ ਜਿੱਥੇ ਤੱਕ ਡਿਫੈਂਸ ਦੀਆਂ ਫੋਰਸਸ ਉੱਥੇ ਵੀ ਬਹਾਦਰੀ, ਜਿੱਥੇ ਤੱਕ ਅੰਨ ਪੈਦਾ ਕਰਨਾ ਦੇਸ਼ ਦੇ ਭੰਡਾਰਾਂ ਲਈ ਉੱਥੇ ਵੀ ਬਹਾਦਰੀ। ਤੇ ਇਹਦੇ ਨਾਲੋਂ ਵਧੀਆ ਤੇ ਕੋਈ ਹੋਰ ਮੌਕਾ ਨਹੀਂ ਸੀ ਕਿ ਸਾਨੂੰ ਹੁਣ ਇਸ ਕ੍ਰਾਈਸਿਸ 'ਚ, ਸੰਕਟ 'ਚ ਮਦਦ ਕਰਨ, ਉਹ ਸਾਨੂੰ ਦਿਖਿਆ ਨਹੀਂ।
ਜੀ।
ਹੁਣ ਤੁਸੀਂ ਤਖਤੀਆਂ ਲੈ ਕੇ ਜਿਹੜੀ ਤੁਸੀਂ ਗੱਲ ਕਹਿੰਦੇ ਆ, ਇਹ ਸਕ੍ਰਿਪਟਡ ਤੇ ਸਕ੍ਰਿਪਟਡ ਹੀ ਹੁੰਦਾ ਸਾਰਾ, ਇਹ ਤੇ ਕੋਈ ਇਹੋ ਜਿਹੀ ਗੱਲ ਨਹੀਂ। ਕਿਹਨੇ ਸਕ੍ਰਿਪਟ ਕੀਤਾ? ਪਰ ਵਿੱਚੇ ਹੀ ਕੇਜਰੀਵਾਲ ਹੋਊਗਾ, ਵਿੱਚੇ ਹੀ Bhagwant Maan ਜਿਹੜੇ ਉਹਨਾਂ ਦੇ ਪਿਆਦੇ ਹੈਗੇ ਆ, ਹੋਰ ਉੱਥੇ ਕਿਹਨੇ ਕਰਨਾ? ਸਕ੍ਰਿਪਟ ਕਿਤੋਂ ਬਾਹਰੋਂ ਤੇ ਆਉਣੀ ਨਹੀਂ ਹੈਗੀ। ਇਹ ਇਹ ਅਫਸੋਸ ਇਹ ਗੱਲ ਆ ਕਿ ਇਹੋ ਜਿਹੇ ਮੌਕੇ ਤੇ ਜਿਹੜਾ ਇੱਕ ਬਿਲਕੁਲ ਅਲੱਗ ਅਪਰੋਚ ਹੋਣੀ ਚਾਹੀਦੀ ਸੀਗੀ, ਔਰ ਸਾਨੂੰ ਉਮੀਦ ਸੀਗੀ ਕਿ ਸ਼ਾਇਦ ਇਹ ਸੈਸ਼ਨ ਇਸ ਕਰਕੇ ਮਾਨ ਸਾਹਿਬ ਬੁਲਾਇਆ ਗਿਆ ਕਿ ਜਿਸ ਤਰੀਕੇ ਨਾਲ ਕੁਝ ਟੈਕਨੀਕਲ ਅੜਚਨਾਂ ਆ ਰਾਹਤ ਪਹੁੰਚਾਉਣ ਦੀਆਂ, ਵੀ ਪੈਸਾ ਤੇ ਇਕੱਠਾ ਹੋ ਹੀ ਜਾਊਗਾ ਜਾਂ ਹੋ ਰਿਹਾ ਆ, ਕੁਝ ਰੰਗਲੇ ਪੰਜਾਬ ਦੇ ਅਕਾਊਂਟ 'ਚ ਚਲੇ ਜਾਊਗਾ, ਕੁਝ ਦਿੱਲੀੋਂ ਆ ਜਾਊਗਾ, ਇਸ ਰਾਹਤ ਫੰਡ ਤੇ ਇਕੱਠਾ ਹੋ ਰਿਹਾ, ਕੁਝ ਬਾਰਾਂ ਹਜ਼ਾਰ ਕਰੋੜ ਦਾ ਵੀ ਰੌਲਾ ਪਿਆ ਆ, ਉਹਦੇ 'ਚ ਵੀ ਪੈਸਾ ਹੋਊਗਾ, ਇਹ ਸਾਰੇ ਦਾ। ਪਰ ਉਹ ਪਹੁੰਚਾਉਣਾ ਕਿਵੇਂ ਆ ਕਿ ਸਾਰਿਆਂ ਨੂੰ ਰਾਹਤ ਪ੍ਰੋਪਰਲੀ ਪਹੁੰਚੇ ਤੇ ਪੂਰੀ ਰਾਹਤ ਮਿਲੇ। ਇਹ ਨਹੀਂ ਕਿ ਜਿਹਦਾ ਫਸਲ ਉੱਜੜ ਗਈ ਆ ਪੰਜਾਹ ਹਜ਼ਾਰ ਦੀ, ਉਹਦਾ ਠੇਕਾ ਹੀ ਠੇਕਾ ਜ਼ਮੀਨ ਦਾ ਪੰਜਾਹ ਸੱਠ ਹਜ਼ਾਰ ਹੋਇਆ ਪੰਜਾਬ ਦੇ ਅੰਦਰ, ਤੇ ਜੇ ਉਹਨੂੰ ਤੁਸੀਂ ਵੀਹ ਹਜ਼ਾਰ ਦੇ ਕੇ ਸਿਰੇ ਲਾ ਦੋਗੇ ਤਾਂ ਉਹ ਤੇ ਫਿਰ ਪੂਰੀ ਰਾਹਤ ਨਹੀਂ ਹੋਊਗੀ। ਅਗਲੀ ਵੀ ਉਹਨਾਂ ਨੇ ਫਸਲ ਲਾਉਣੀ ਆ। ਜ਼ਮੀਨਾਂ ਬਹੁਤ ਖਰਾਬ ਹੋ ਗਈਆਂ, ਕੋਈ ਜ਼ਮੀਨਾਂ ਰੁੜ ਗਈਆਂ। ਹੁਣ ਜੇ ਰੁੜੀ ਹੋਈ ਜ਼ਮੀਨ ਦਾ ਤੇ ਕੋਈ ਅਜੇ ਮੁਆਵਜ਼ਾ ਉਸ ਕਿਸਮ ਦਾ ਸ਼ਾਇਦ ਇਹ ਰਾਹਤ ਇਹ ਕਿਵੇਂ ਦੇਣੀ ਆ ਉਹਦੇ ਬਾਰੇ ਟੈਕਨੀਕਲ ਲੀਗਲ ਪ੍ਰੋਵੀਜ਼ਨ ਨਾ ਹੋਣ। ਸਾਨੂੰ ਲੱਗਦਾ ਸੀ ਕਿ ਇਹ ਸਾਰਾ ਕੁਝ ਹੋਇਆ, ਇਸ ਨੂੰ ਕਿਵੇਂ ਰਾਹਤ ਵੱਧ ਤੋਂ ਵੱਧ ਪਹੁੰਚਾਉਣੀ ਐਕਚੁਅਲ, ਤਾਂ ਕਿ ਕੰਪਨਸੇਸ਼ਨ ਹੋਵੇ, ਨਾ ਕਿ ਜਿਹੜੀਆਂ ਲੀਗਲ ਪਹਿਲੀਆਂ ਅੜਿੱਕੇ ਪਾਏ ਹੋਏ ਆ ਕਿ ਜੇ ਕਿਸੇ ਦਾ ਨੁਕਸਾਨ ਤੇ ਲੱਖ ਦਾ ਹੋਇਆ ਤੁਸੀਂ ਉਹਨੂੰ ਪੱਚੀ ਹਜ਼ਾਰ ਜਾਂ ਤੀਹ ਹਜ਼ਾਰ ਤੋਂ ਵੱਧ ਨਹੀਂ ਦੇ ਸਕਦੇ। ਇਸ ਨੂੰ ਦੂਰ ਕਰਨ ਲਈ ਅਸੀਂ ਸਮਝਿਆ ਸੀਗਾ ਕਿ ਇਹ ਹੁਣ ਸੈਸ਼ਨ ਬੁਲਾਇਆ ਗਿਆ ਤਾਂ ਕਿ ਉਹਦੇ 'ਚ ਇੱਕ ਵਾਰੀ ਕਾਨੂੰਨ ਪਾਸ ਹੋ ਜਾਊਗਾ, ਫਿਰ ਉਹ ਰਾਹਤ ਪਹੁੰਚਾਉਣ ਲਈ ਜਿਹੜੀਆਂ ਟੈਕਨੀਕਲ ਅੜਿੱਕੇ ਆ ਉਹ ਦੂਰ ਹੋ ਜਾਣਗੇ। ਜੇ ਕੇਂਦਰ ਉਹਦੇ ਤੇ ਆਬਜੈਕਸ਼ਨ ਲਾਉਂਦਾ, ਪੰਜਾਬ ਸਰਕਾਰ ਆਪਣੇ ਖਜ਼ਾਨੇ ਚੋਂ ਆਪਣੇ ਹਿੱਸੇ ਚੋਂ ਜਿਹੜਾ ਵੱਧ ਪੈਸਾ ਦਿੱਤਾ ਜਾਣਾ ਚਾਹੀਦਾ ਉਹ ਦੇਣਗੇ। ਪਰ ਸਾਨੂੰ ਦੇਖਣ ਨੂੰ ਬਿਲਕੁਲ ਉਹਦੇ ਉਲਟ ਮਿਲਿਆ। ਇੰਜ ਲੱਗਾ ਕਿ ਇਹ ਸਾਡੇ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਨਾ ਹੋਵੇ, ਇਹ ਤੇ ਕੇਂਦਰ ਦੀ ਸਰਕਾਰ ਹੋਵੇ, ਜਿਵੇਂ ਕੋਈ ਗਵਰਨਰੀ ਰਾਜ ਲੱਗਾ ਹੋਵੇ, ਤੇ ਇਸ ਕਰਕੇ ਇਹ ਤਖਤੀਆਂ ਲੈ ਕੇ ਕੇਂਦਰ ਦੇ ਵਿਰੁੱਧ ਖੜੇ ਹੋ ਗਏ। ਜਿੱਦਣ ਮਿਲਣਾ ਸੀ ਉਦਣ ਨਹੀਂ ਮਿਲੇ। ਹੁਣ ਜਦੋਂ ਅਸੈਂਬਲੀ ਦੇ ਵਿੱਚ ਜਿੱਥੇ ਜਵਾਬਦੇਹੀ ਹੋਈ, ਆਪਣੀ ਜਵਾਬਦੇਹੀ ਦੇਣ ਦੀ ਜਗ੍ਹਾ ਤੇ ਉਹ ਆਪਣੇ ਲੈ ਕੇ ਪੋਸਟਰ ਜੇ ਤੇ ਉੱਥੇ ਨਾਰੇ ਮਾਰਦੇ ਫਿਰਦੇ। ਇਹ ਕੀ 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 ਗੱਲ ਹੈ? ਡਰਾਮਾ ਆ ਕੋਈ? ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਕਿ ਉੱਥੋਂ ਪੈਸਾ ਨਹੀਂ ਆਇਆ ਤੇ ਤੁਸੀਂ ਵਿਰੋਧੀ ਪਾਰਟੀਆਂ ਨੂੰ ਨਾਲ ਲਓ, ਕਿਸਾਨਾਂ ਨੂੰ ਨਾਲ ਲਓ। ਕਿਸਾਨਾਂ ਦੀਆਂ ਯੂਨੀਅਨਾਂ ਹੈਗੀਆਂ, ਬੜੀਆਂ ਤਕੜੀਆਂ ਯੂਨੀਅਨਾਂ, ਭਰ ਭਰ ਕੇ ਬੱਸਾਂ ਦਿੱਲੀ ਪਹੁੰਚੋ, ਤੁਸੀਂ ਪਹੁੰਚੋ ਉੱਥੇ ਜੰਤਰ ਮੰਤਰ ਵੀ ਜਦ ਤੱਕ ਪੈਸਾ ਨਹੀਂ ਰਿਲੀਜ਼ ਹੁੰਦਾ। ਤੁਹਾਡਾ ਇੱਕ ਦਬਕਾ ਮਾਰਨ ਦੀ ਲੋੜ ਆ ਵੀ ਅਸੀਂ ਸਮੁੱਚੇ ਪੰਜਾਬ ਦੀ ਸਰਕਾਰ ਤੇ ਉਹ ਵਿੱਚੇ ਕਿਸਾਨਾਂ ਦੀਆਂ ਜਥੇਬੰਦੀਆਂ, ਅਸੀਂ ਆਪਣੀ ਰਾਹਤ ਨੂੰ ਤੁਰੰਤ ਰਿਲੀਜ਼ ਕਰਾਉਣ ਲਈ ਬਿਗਲ ਵਜਾ ਦਿੰਦੇ ਕਿ ਆ ਰਹੇ। ਉਹ ਨਹੀਂ ਕੀਤਾ, ਮਤਾ ਪਾਸ ਕਰਤਾ। ਠੀਕ ਹੈ, ਮਤਾ ਪਾਸ ਵੀ ਕਰਨਾ ਚਲੋ ਕੋਈ ਮਾੜੀ ਗੱਲ ਨਹੀਂ ਹੈ, ਸਰਕਾਰਾਂ ਤੇ ਇੰਝ ਹੀ ਚੱਲਦੀਆਂ, ਪਰ ਧਰਾਤਲ ਤੇ ਪੈਸਾ ਆਉਣਾ ਕਿਵੇਂ ਆ ਉਹ ਤੁਹਾਨੂੰ ਉਸ ਕਿਸਮ ਦਾ ਕੋਈ ਜੁਗਤ ਲਾਉਣ ਦੀ ਲੋੜ ਸੀਗੀ, ਨਾ ਕਿ ਤੁਹਾਨੂੰ ਝੇਡਾਂ, ਇੱਕ ਦੂਜੇ ਦੇ ਵਿਰੁੱਧ ਚੁਟਕਲੇਬਾਜ਼ੀ ਜਾਂ ਉਹ ਇੱਕ ਦੂਜੇ ਨੂੰ ਥੱਲੇ ਲਾਉਣ ਦੀ ਗੱਲ, ਜਿਹੜੀ ਅਸੀਂ ਹਮੇਸ਼ਾ ਇਸ ਪਲੇਟਫਾਰਮ ਤੋਂ ਮੀਡੀਆ ਦੇ ਵਿੱਚ ਆਪਣੀਆਂ ਸੁਰਖੀਆਂ ਬਟੋਰਨ ਲਈ, ਚੰਗੀਆਂ ਚੰਗੀਆਂ ਖਬਰਾਂ ਬਣਾਉਣ ਲਈ ਜੋ ਅਸੀਂ ਜੁਗਤਾਂ ਲਾ ਕੇ ਉੱਥੇ ਜਾਂਦੇ ਹਾਂ, ਸਾਨੂੰ ਦੇਖਣ ਨੂੰ ਉਹ ਮਿਲਿਆ। ਹੁਣ ਵਿਰੋਧੀ ਪਾਰਟੀਆਂ ਨੇ ਕਿਹਾ ਨਾ, ਬਾਜਵਾ ਉਹਨਾਂ ਨੇ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਕਿੱਥੇ ਆ?
ਜੀ
ਉਹਨਾਂ ਉਹ ਡਾਕੂਮੈਂਟ ਲੈ ਕੇ ਗਏ। ਮੈਂ ਬਾਜਵਾ ਨੂੰ ਵਿੱਚੋਂ ਹੀ ਥੋੜ੍ਹਾ ਜਿਹਾ ਮੈਂ ਵੀ ਟੀਵੀ ਲਾ ਕੇ ਸੁਣਿਆ, ਉਹ ਕਹਿ ਰਹੇ ਸੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਨੌ ਹਜ਼ਾਰ ਕਰੋੜ ਪਲੱਸ ਕੈਗ ਨੇ ਲਿਖਿਆ ਕਿ ਪੈਸਾ ਰਾਹਤ ਫੰਡ ਜਿਹੜਾ ਰਿਲੀਫ ਫੰਡ ਪੰਜਾਬ ਦੇ ਕੋਲ ਹੈ, ਉਹ ਕਿੱਥੇ ਗਿਆ? ਉਦੋਂ ਬਾਅਦ ਉਹ ਬਾਰਾਂ ਹਜ਼ਾਰ ਕਰੋੜ ਪ੍ਰਧਾਨ ਮੰਤਰੀ ਕਹਿ ਗਏ ਕਿ ਹੁਣ ਤੱਕ ਉਹ ਬਾਰਾਂ ਹਜ਼ਾਰ ਕਰੋੜ ਹੋ ਚੁੱਕਾ, ਉਹ ਕਿੱਥੇ ਆ? ਉਹਦਾ ਕੋਈ ਜਵਾਬ ਹੀ ਨਹੀਂ ਹੈ ਕਿ ਉਹ ਆਇਆ ਜਾਂ ਨਹੀਂ ਆਇਆ, ਜਾਂ ਉਹਨੂੰ ਤੁਸੀਂ ਕਿਤੇ ਵਰਤ ਲਿਆ ਜਾਂ ਉਹ ਕਿ ਛੋਟੀ ਗੱਲ ਨਹੀਂ ਹੈਗੀ, ਉਸ ਗੱਲ ਦਾ ਜਵਾਬ ਆਉਣਾ ਚਾਹੀਦਾ ਹੈ, ਹਰ ਹਾਲਤ ਆਉਣਾ ਚਾਹੀਦਾ ਹੈ। ਛੋਟਾ ਬਾਰਾਂ ਹਜ਼ਾਰ ਕਰੋੜ ਰੁਪਈਆ ਥੋੜਾ ਹੁੰਦਾ ਹੈ। ਤੁਸੀਂ ਸੋਲਾਂ ਸੌ ਨੂੰ ਤੇ ਰੋਈ ਜਾਂਦੇ, ਤਖਤੀਆਂ ਲਾ ਕੇ ਨਾਅਰੇ ਮਾਰਦੇ ਫਿਰਦੇ ਆ, ਜਿਹੜਾ ਬਾਰਾਂ ਹਜ਼ਾਰ ਕਰੋੜ ਆ ਉਹਦੀ ਕਿਉਂ ਨਹੀਂ ਗੱਲ ਕਰਦੇ? ਉਹਨੂੰ ਉਹਨੂੰ ਟਾਲਣ ਲਈ ਤੁਸੀਂ ਇਹ ਅੱਗੇ ਤਖਤੀਆਂ ਲਾ ਕੇ ਬਹਿ ਗਏ ਆ ਕਿ ਦੇਖੋ ਜੀ ਕੇਂਦਰ ਆ, ਕੇਂਦਰ ਜ਼ਿੰਮੇਵਾਰ ਆ ਸਾਰੀ ਤਕਲੀਫਾਂ ਦਾ। ਇਸ ਲਈ ਇਹ ਸਾਰੀ ਗੱਲ ਦਾ ਜਿਹੜਾ ਪਰਦਾ, ਇਹਦੇ ਤੋਂ ਪਰਦਾ ਉੱਠਣਾ ਚਾਹੀਦਾ ਆ। ਔਰ ਜਿਸ ਢੰਗ ਨਾਲ ਆਪਾਂ ਨਾਅਰੇਬਾਜ਼ੀ ਤੱਕ ਸੀਮਤ ਕਰਕੇ ਜਾਂ ਗੱਲਾਂ ਤੱਕ ਜਾਂ ਇੱਕ ਦੂਜੇ ਦੀਆਂ ਖੁੱਚਾਂ ਦੇ ਉੱਤੇ ਮਾਰ ਕੇ ਤੇ ਆਪਣੇ ਆਪ ਨੂੰ ਵੱਡਾ ਦੱਸਣ ਲਈ ਇਹ ਜਿਹੜੀ ਅਪਰੋਚ ਹੈ, ਇਹ ਬੰਦ ਕਰਕੇ ਆਪਾਂ ਨੂੰ ਬਹੁਤ ਸੰਜੀਦਾ ਢੰਗ ਦੇ ਨਾਲ ਇਸ ਜਿਹੜਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਇੰਨਿਆਂ ਪਿੰਡਾਂ ਦੇ ਵਿੱਚ, ਪੰਜ ਲੱਖ ਜ਼ਮੀਨ ਦਾ ਆ, ਮਤਲਬ ਪਿੰਡਾਂ ਦਾ ਵੀ ਬਾਰ-ਬਾਰ ਗਿਣਤੀ ਆ ਰਹੀ ਹੈ, ਸਾਰਾ ਥੋੜ੍ਹੇ ਬਹੁਤ ਹੋਰ ਸਰਵੇ ਹੋ ਕੇ ਆ ਵੀ ਜਾਣਗੇ। ਫਸਲਾਂ ਦਾ ਇੰਨਾ ਨੁਕਸਾਨ ਹੋਇਆ, ਬੰਦਿਆਂ ਦਾ ਹੋਇਆ, ਯਾਨੀ ਮਾਲ ਜਾਂ ਸਤਵੰਜਾ ਤੇ ਲੋਕਾਂ ਦੀਆਂ ਡੈਥ ਹੋ ਗਈਆਂ ਤੇ ਹੋਰ ਡੰਗਰ ਵੱਛਾ ਜੋ ਵੀ ਸਾਰਾ, ਕਈਆਂ ਦੀ ਜ਼ਮੀਨ ਵੈਸੇ ਦਰਿਆ ਖਾਈ ਜਾਂਦਾ ਜਾਂ ਖਾ ਗਿਆ, ਗਾਂਹ ਤੋਂ ਕਿਵੇਂ ਬਚਣਾ, ਇਹ ਸਾਰੀਆਂ ਗੱਲਾਂ ਤੇ ਬੜੀ ਸੰਜੀਦਾ ਚਰਚਾ ਦੀ ਲੋੜ ਸੀ, ਪਰ ਇਹਨਾਂ ਨੇ ਨਾਰਾਜ਼ ਕੀਤਾ।
ਜੀ ਸਰ, ਜਿਵੇਂ ਤੁਸੀਂ ਰਾਹਤ ਦੀ ਗੱਲ ਕੀਤੀ ਹੈ, ਸੰਜੀਦਗੀ ਦੀ ਗੱਲ ਕੀਤੀ ਹੈ ਜਾਂ ਮੁੜ ਵਸੇਬੇ ਦੇ ਲਈ ਹੀ, ਕਿਉਂਕਿ ਸਰਕਾਰ ਦੇ ਵੱਲੋਂ ਇਹ ਗੱਲ ਪਹਿਲਾਂ ਕਹੀ ਗਈ ਸੀ ਵੀ ਇਹ ਜਿਹੜਾ ਸੈਸ਼ਨ ਹੈਗਾ ਸਿਰਫ ਔਰ ਸਿਰਫ ਹੜ੍ਹਾਂ ਦੇ ਤੱਕ ਹੀ ਸੀਮਤ ਰਹੇਗਾ, ਲੇਕਿਨ ਮੈਂ ਉਹੀ ਗੱਲ ਫਿਰ ਰਿਹਾ ਮਕਸਦ ਦੀ ਗੱਲ, ਮਕਸਦ ਇਹ ਰੱਖਿਆ ਗਿਆ ਸੀ, ਲੇਕਿਨ ਕੱਲ੍ਹ ਜਿਸ ਤਰੀਕੇ ਦੇ ਨਾਲ ਤੋਹਮਤਾਂ ਚੱਲੀਆਂ, ਵਿਰੋਧੀ ਪਾਰਟੀਆਂ ਦੇ ਵੱਲੋਂ ਸਰਕਾਰ ਨੂੰ ਘੇਰਿਆ ਗਿਆ, ਸਰਕਾਰ ਦੇ ਵੱਲੋਂ ਸਿੱਧੇ ਅਟੈਕ ਵਿਰੋਧੀਆਂ ਦੇ ਉੱਪਰ ਕੀਤੇ ਗਏ ਜਾਂ ਫਿਰ ਕੇਂਦਰ ਤੇ ਕੀਤੇ ਗਏ, ਕੀ ਮਕਸਦ ਦੇ ਨੇੜੇ ਤੇੜੇ ਵੀ ਕੱਲ੍ਹ ਸੈਸ਼ਨ ਦਿਖਾਈ ਦਿੱਤਾ ਕਿ ਇਸ ਜਾਂ ਇੱਕ ਦਿਨ ਬਾਕੀ ਰਹਿ ਗਿਆ, ਜਿਵੇਂ ਤੁਸੀਂ ਦੱਸਿਆ ਵੀ ਸ਼ਾਇਦ ਇੱਕ ਦਿਨ ਵੀ ਪੂਰਾ ਨਾ ਹੋਵੇ, ਕਲੀਅਰ ਹੋ ਨਾ ਚੱਲੇ ਕਾਰਵਾਈ, ਲੱਗ ਰਿਹਾ ਵੀ ਕਿਉਂਕਿ ਖਰਚਾ ਪੰਜਾਬ ਦਾ ਬਹੁਤ ਹੋ ਜਾਣਾ ਇਹਨਾਂ ਸੈਸ਼ਨ ਦੇ ਉੱਪਰ, ਉਹਨਾਂ ਅੜਿੱਕਿਆਂ ਨੂੰ, ਉਹਨਾਂ ਮੁਸ਼ਕਿਲਾਂ ਨੂੰ ਦੂਰ ਕਰ ਪਾਣਗੇ, ਆਪਣੇ ਮਕਸਦ ਦੇ ਨੇੜੇ ਪੰਜਾਬ ਸਰਕਾਰ ਲੱਗ ਪਾਏਗੀ?
ਦੇਖੋ, ਕਰਨਾ ਹੋਵੇ ਤੇ ਤੁਹਾਨੂੰ ਕੋਈ ਬਹੁਤਾ ਟਾਈਮ ਨਹੀਂ ਚਾਹੀਦਾ, ਤੇ ਜੇ ਚਾਹੀਦਾ ਵੀ ਹੋਵੇ ਤੇ ਵਿਹਲੇ ਹੀ ਆ, ਇਸੇ ਕੰਮ ਲਈ ਚੁਣੇ ਹੋਏ ਆ। ਮੈਂ ਹੁਣੇ ਬ੍ਰਿਟਿਸ਼ ਪਾਰਲੀਮੈਂਟ ਦਾ ਦੇਖਿਆ ਸੀ, ਉਹ ਬ੍ਰਿਟਿਸ਼ ਪਾਰਲੀਮੈਂਟ ਜਿਵੇਂ ਬਾਕੀ ਸਰਕਾਰੀ EMPLOYEE ਆ ਉਂਝ ਚੱਲਦੀ ਆ, ਨਾ ਕਿ ਇੱਥੇ ਜਿਸ ਤਰ੍ਹਾਂ ਫਿਊਡਲ ਲਾਰਡ ਹੁੰਦੇ ਆ, ਇਹ ਵੱਡੇ ਵੱਡੇ ਰਾਜੇ ਮਹਾਰਾਜੇ ਚੱਲ ਕੇ ਲਾ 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 ਕਰਦੀਆਂ, ਲਾਲ ਬੱਤੀਆਂ ਵਾਲੀਆਂ ਦੰਦ ਆਉਂਦੀਆਂ ਫਿਰਦੀਆਂ ਗੱਡੀਆਂ, ਇਹੋ ਜਿਹਾ ਮਤਲਬ ਹੀ ਕੋਈ ਨਹੀਂ ਹੈ। ਬਾਕੀਆਂ ਜਨਤਾ ਵਾਂਗੂ ਉੱਥੇ ਸਾਰੇ ਰਹਿੰਦੇ, ਜਿੱਥੋਂ ਆਪਾਂ ਇਹ ਰੋਲ ਮਾਡਲ ਬ੍ਰਿਟਿਸ਼ ਪਾਰਲੀਮੈਂਟ ਦਾ ਆਪਣਾ ਇੱਥੇ ਲਿਆ ਹੋਇਆ। ਤੁਸੀਂ ਦੇਖੋ ਕਿ ਉਹ ਤਕਰੀਬਨ ਦੋ ਸੌ ਨੱਬੇ ਦਿਨ ਪਾਰਲੀਮੈਂਟ ਚੱਲਣੀ ਜ਼ਰੂਰੀ ਆ ਉਹਨਾਂ ਦੀ, ਔਰ ਉਹਦੇ ਚੋਂ ਨੱਬੇ ਕੁ ਪਰਸੈਂਟ ਹਾਜ਼ਰੀਆਂ ਪੈਣੀਆਂ ਜ਼ਰੂਰੀ ਹੈਗੀਆਂ। ਇੱਥੇ ਤੇ ਕੋਈ ਹਾਜ਼ਰੀ ਲਾਏ ਜਾਂ ਨਾ ਲਾਏ ਕੋਈ ਪੁੱਛਦਾ ਇੱਥੇ? ਤੇ ਕਿਉਂ ਨਹੀਂ ਚਲਾਉਂਦੇ ਪਾਰਲੀਮੈਂਟ ਨੂੰ, ਆਪਣੀ ਅਸੈਂਬਲੀ ਨੂੰ? ਪਾਰਲੀਮੈਂਟ ਵੀ ਸਾਡਾ ਇਹੋ ਹੀ ਹਾਲ ਆ, ਉੱਥੇ ਵੀ ਕੋਈ ਬਹੁਤਾ ਚੰਗਾ ਨਹੀਂ ਹੈਗਾ, ਉੱਥੇ ਵੀ ਇਹੋ ਜਿਹੀ ਕਿਸਮੀ ਇਹ ਬਰਾਊਨੀ ਪੁਆਇੰਟ ਬਣਾਉਣ ਦੇ ਹੀ ਰੌਲਾ ਪਿਆ ਰਹਿੰਦਾ। ਇਸ ਲਈ ਸਾਨੂੰ ਪਹਿਲੀ ਗੱਲ ਤੇ ਇਹ ਰੱਖਣੀ ਚਾਹੀਦੀ ਆ ਕਿ ਤੁਸੀਂ ਖੁੱਲ੍ਹ ਕੇ ਇਹੋ ਜਿਹੇ ਮਾਮਲੇ ਤੇ ਹਫਤਾ ਦਸ ਦਿਨ ਸਾਰੀ ਇੱਕ ਤਜਵੀਜ਼ਾਂ ਆਉਣ, ਉਹਨੂੰ ਡਿਸਕਸ ਕੀਤਾ ਜਾਏ, ਕੰਪਰੀਹੈਂਸਿਵ ਪਲਾਨ ਬਣੇ ਤੇ ਉਹਦੇ ਤੇ ਅਮਲ ਕੀਤਾ ਜਾਏ, ਸਾਰਿਆਂ ਨੂੰ ਸੁਣਿਆ ਜਾਏ, ਕਿਸਾਨਾਂ ਨੂੰ ਬੁਲਾ ਕੇ ਸੁਣਿਆ ਜਾਏ, ਜਿਹੜੀਆਂ ਹੋਰ ਛੋਟੇ ਕਾਰੋਬਾਰੀ ਆ, ਆੜ੍ਹਤੀਆਂ ਨੂੰ, ਜਿਨ੍ਹਾਂ ਨੂੰ ਜਿਨ੍ਹਾਂ ਜਿਨ੍ਹਾਂ ਦਾ ਛੋਟੇ ਕਾਰੋਬਾਰੀਆਂ ਦਾ ਵੀ ਬਹੁਤ ਨੁਕਸਾਨ ਹੋਇਆ, ਜਿਨ੍ਹਾਂ ਦਾ ਸ਼ਹਿਰੀਆਂ ਦਾ ਨੁਕਸਾਨ ਹੋ ਗਿਆ, ਘਰਾਂ ਦਾ, ਸਾਰਿਆਂ ਦੀਆਂ ਐਸੋਸੀਏਸ਼ਨਾਂ ਨੂੰ ਬੁਲਾ ਕੇ ਸੁਣਿਆ ਜਾਏ, ਸੁਣ ਕੇ ਤੇ ਫਿਰ ਉੱਥੇ ਇੱਕ ਪਾਲਿਸੀ ਤੈਅ ਕੀਤੀ ਜਾਂਦੀ। ਇਹ ਕੋਈ ਵੀ ਗੱਲ ਨਜ਼ਰ ਨਹੀਂ ਆਉਂਦੀ। ਕਾਰਨ ਇਹ ਆ ਕਿ ਅਸੀਂ ਨਾ ਜਿਹੜੇ ਰਾਜਨੀਤਿਕ ਲੋਕ ਆ ਉਹਨਾਂ ਨੂੰ ਇੰਨੀਆਂ ਲਗਾਮਾਂ ਉਹਨਾਂ ਦੀਆਂ ਖੁੱਲੀਆਂ ਛੱਡੀਆਂ, ਜਿਹੜੇ ਸਾਡੇ ਵੋਟਰ ਲੋਕ ਆ ਉਹ ਬਿਲਕੁਲ ਮਾਰਜਨਲਾਈਜ਼ ਆਪਣੇ ਆਪ ਨੂੰ ਸਮਝਦੇ ਆ, ਉਹਨਾਂ ਨੂੰ ਆਪਣੇ ਲਾਲਚਾਂ ਤੋਂ, ਲੋਭਾਂ ਤੋਂ, ਛੋਟੇ ਛੋਟਿਆਂ ਜਿਹੜੇ ਕੀ ਕਹਿੰਦੇ ਆ ਗੁੱਜਰਾਂ, ਜਿਹੜੀਆਂ ਥੋੜੀਆਂ ਥੋੜੀਆਂ ਆਪਣੀਆਂ ਲੋੜਾਂ ਹੁੰਦੀਆਂ ਉਹਨੂੰ ਪੂਰੀਆਂ ਕਰਨ ਲਈ ਉਹਦੇ ਆਪਾਂ ਥੱਲੇ ਲੱਗ ਜਾਂਦੇ ਆ। ਨਹੀਂ, ਇਹ ਥੱਲੇ ਲੱਗਣ ਦੀ ਲੋੜ ਨਹੀਂ। ਜਦ ਤੱਕ ਸਾਡੇ ਵੋਟਰ ਆ ਜਾਂ ਜਿਹੜੀ ਸਿਵਲ ਸੁਸਾਇਟੀ ਆ, ਜਿਹੜੇ ਲੋਕ ਆ, ਉਹ ਆਪ ਤਕੜੇ ਨਹੀਂ ਹੋਣਗੇ ਤੇ ਜਿਹੜੇ ਅਸੈਂਬਲੀਆਂ ਦੇ ਬਾਹਰ ਹੋਣ ਜਾਂ ਅਸੈਂਬਲੀਆਂ ਦੇ ਅੰਦਰ ਹੋਣ, ਰਾਜਨੀਤਿਕ ਲੋਕ ਉਹਨਾਂ ਦਾ ਇਸੇ ਤਰੀਕੇ ਨਾਲ ਬੇਵਕੂਫ ਬਣਾਉਂਦੇ ਰਹਿਣਗੇ। ਮੈਨੂੰ ਤੇ ਬੜਾ ਅਫਸੋਸ ਹੈ, ਤੁਸੀਂ ਹਾਲਤ ਇਹ ਬਣੀ ਹੈ ਕਿ Sukhbir Badal ਤੇ ਅੰਦਰ ਨਹੀਂ ਹੈ, ਨਾ ਉਹ ਐਮਐਲਏ ਆ, ਨਾ ਅਸੈਂਬਲੀ ਦੇ ਅੰਦਰ, ਉਹਦੇ ਤੇ ਤਵੇ ਲਾਉਣ ਦੀ ਕੀ ਲੋੜ ਆ ਬਈ? ਕਿਉਂਕਿ ਉਹਨਾਂ ਨੇ ਉਹਨਾਂ ਨੇ ਇਹਨਾਂ ਨੂੰ ਲੈਂਡ ਪੂਲਿੰਗ 'ਚ ਚਿੱਤ ਕਰਤਾ, ਜਿਹੜੀ ਉਹ ਸਕੀਮ ਫੇਲ ਕਰਤੀ, ਠੁੱਸ ਕਰਤੀ। ਔਰ ਇਸ ਹੜ੍ਹਾਂ ਦੇ ਵਿੱਚ ਵੀ ਉਹਨਾਂ ਨੇ ਆਪਣੀ ਜੋ ਵੀ ਭੂਮਿਕਾ ਸੀਗੀ ਚੰਗੀ ਐਨ ਵਧੀਆ ਕੀਤੀ। ਉਹਨਾਂ ਤੇ ਵੀ ਲਓ ਜੀ ਪੈਸੇ ਕਿੱਥੋਂ ਆਏ, ਤੇ ਇਨਕੁਆਇਰੀ ਬਿਠਾ ਦਿਓ, ਪੈਸੇ ਕਿੱਥੋਂ ਆਏ, ਤੁਹਾਨੂੰ ਜਵਾਬ ਦੇ ਦੇਣਗੇ। ਤੁਹਾਡੇ ਕੋਲ ਤੇ ਸਰਕਾਰ ਆ, ਤੁਸੀਂ ਕਾਹਨੂੰ ਇਹ ਰੌਲਾ ਪਾਉਂਦੇ? ਚੁੱਪ ਕਰਕੇ ਇਨਕੁਆਇਰੀ ਬਿਠਾਓ ਕਿ ਦੱਸੋ ਜੀ ਪੈਸੇ ਕਿੱਥੋਂ ਆਏ। ਨਾਲੇ ਗਿਆਨੀ ਹਰਪ੍ਰੀਤ ਸਿੰਘ ਦੇ ਕਿੱਥੋਂ ਪੈਸੇ ਆਏ, ਤੁਹਾਡੇ ਕੋਲ ਪੈਸੇ ਕਿੱਥੋਂ ਆਉਂਦੇ ਆ, ਤੁਸੀਂ ਵੀ ਦੱਸ ਦਿਓ। ਤਾਂ ਤੁਸੀਂ ਤਾਂ ਮਰ ਗਏ ਮਰ ਗਏ ਮਰ ਗਏ ਕਰਦੇ ਆ। ਲੋਕਾਂ ਨੂੰ ਜਦੋਂ ਰਾਹਤ ਚਾਹੀਦੀ ਸੀਗੀ, ਤੁਸੀਂ ਜੇਬਾਂ ਦੀਆਂ ਮੋਰੀਆਂ ਦਿਖਾਈ ਜਾਂਦੇ ਸੀ ਵੀ ਸਾਡੀ ਜੇਬ 'ਚ ਤੇ ਕੱਖ ਨਹੀਂ ਹੋਏ, ਖਾਲੀ ਪੀਪਾ ਖੜਕਰਿਆ, ਕੱਖ ਨਹੀਂ ਹੈਗਾ। ਜਿਹੜੇ ਚਾਰ ਪੈਸੇ ਸੀਗੇ ਉਹ ਦਿੱਲੀ ਵਾਲੇ ਲੈ ਗਏ। ਦੱਸੋ ਤਾਂ ਲੋਕਾਂ ਨੂੰ ਕਿੱਥੇ ਗਏ ਜਿਹੜੇ ਪੈਸੇ ਸੀਗੇ ਸਰਕਾਰ ਦੇ ਇਸ ਮੌਕੇ ਤੇ, ਬਾਰਾਂ ਹਜ਼ਾਰ ਕਰੋੜ ਕਿੱਥੇ ਗਿਆ? ਉਹ ਆਪਣੀ ਜਵਾਬਦਾਰੀ ਤੈਅ ਕਰਨ ਦੀ ਜਗ੍ਹਾ ਦੂਜੀਆਂ ਵਿਰੋਧੀ ਪਾਰਟੀਆਂ ਨੇ ਜਿਹੜਾ ਮਾੜਾ ਮੋਟਾ ਕੰਮ ਕੀਤਾ ਵੀ ਉਹਨਾਂ ਦੇ ਮਜ਼ਾਕ, ਕਦੀ ਉਹ ਕੀ ਨਾ ਆ ਪ੍ਰਤਾਪ ਸਿੰਘ ਬਾਜਵਾ ਜਿਹਦੇ ਤੇ ਗਿਆ ਸੀਗਾ, ਬੰਬੂ ਘਾਟ ਜੀ, ਬੰਬੂ ਘਾਟ ਲੋਕਾਂ ਹੈ, ਲੋਕਾਂ ਦਾ ਖਿੱਲੀਆਂ ਉਡਾਉਂਦੇ ਫਿਰਦੇ, ਨਾਲੇ ਆਪਣੀ ਉਡਾਉਂਦੇ, ਨਾਲੇ ਲੋਕਾਂ ਦਾ ਮਤਲਬ ਜਿਹੜੀ ਇਹ ਤਰਾਸਦੀ ਆ ਉਸ ਦੀਆਂ ਖਿੱਲੀਆਂ ਉਡਾਉਂਦੇ ਫਿਰਦੇ ਆ। ਲੋਕ ਇਹਨਾਂ ਗੱਲਾਂ ਦਾ ਜਵਾਬ ਪੁੱਛਣਗੇ
ਜੀ। ਤੇ ਸਰ, ਦੂਸਰਾ ਹੁਣ ਆਪਾਂ ਗੱਲ ਕਰ ਲਈਏ, ਕਿਉਂਕਿ ਹੜ੍ਹਾਂ ਦੇ ਉੱਪਰ ਚਰਚਾ ਚੱਲ ਰਹੀ ਹੈਗੀ, ਲਗਾਤਾਰ ਸਿਆਸਤ ਹੜ੍ਹਾਂ ਦੇ ਉੱਪਰ ਭਖੀ ਗਿਆ, ਲੇਕਿਨ ਅਜੇ ਤੱਕ ਜ਼ਿੰਮੇਵਾਰੀ ਤੈਅ ਜਿਹੜੀ ਆ ਨਹੀਂ ਕਰ ਪਾਈ। ਭਾਵੇਂ ਸਰਕਾਰ ਦੀ ਗੱਲ ਕਰ ਲਈਏ, ਜੇਕਰ ਬੀਬੀਐਮਬੀ ਦੀ ਗੱਲ ਕਰੀਏ, ਉਹਨਾਂ ਨੇ ਇੱਕ ਦਲੀਲ ਦਿੱਤੀ ਹਾਈ ਕੋਰਟ ਦੇ ਵਿੱਚ ਜਾ ਕੇ ਵੀ ਪੰਜਾਬ ਸਰਕਾਰ ਨੇ ਸਾਨੂੰ ਪਿਛਲੇ ਸਮੇਂ ਦੇ ਵਿੱਚ ਪਾਣੀ ਆ ਜਿਹੜਾ ਨਹੀਂ ਛੱਡਣ ਦਿੱਤਾ, ਜਿਸ ਕਰਕੇ ਡੈਮ ਖਾਲੀ ਨਹੀਂ ਹੋਏ, ਤੇ ਪੰਜਾਬ ਸਰਕਾਰ ਦੇ ਉੱਪਰ ਭਾਂਡਾ ਭੰਨਦਾ ਨਜ਼ਰ ਆਇਆ ਬੀਬੀਐਮਬੀ। ਤੇ ਜੇਕਰ ਵਿਰੋਧੀਆਂ ਦੀ ਗੱਲ ਕਰੀਏ, ਉਹ ਲਗਾਤਾਰ ਇਹ ਕਹਿ ਰਹੇ ਨੇ ਵੀ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਸਰਕਾਰ ਦੇ ਵੱਲੋਂ ਇਹ ਅਗਾਊ ਜਿਹੜੀਆਂ ਮੀਟਿੰਗਾਂ ਸੀ ਉਹ ਨਹੀਂ ਕੀਤੀਆਂ ਗਈਆਂ। ਲੇਕਿਨ ਕੱਲ੍ਹ ਮਾਨ ਸਾਹਿਬ ਇਸ ਸੰਬੰਧ ਵਿੱਚ ਬੋਲੇ ਨੇ ਤੇ ਉਹਨਾਂ ਨੇ ਸਾਰੇ ਦਾ ਸਾਰਾ ਠੀਕਰਾ ਜਿਹੜਾ ਮੌਸਮ ਵਿਭਾਗ ਦੇ ਸਿਰ ਉੱਪਰ ਮੱਢਣ ਦੀ ਕੋਸ਼ਿਸ਼ ਕੀਤੀ ਆ, ਆਈਐਮਡੀ ਨੂੰ ਮੇਨ ਕਸੂਰਵਾਰ ਦੱਸਿਆ। ਉਹ ਕਹਿੰਦੇ ਵੀ ਉਹਨਾਂ ਦੀਆਂ ਜਿਹੜੇ ਭਵਿੱਖਬਾਣੀਆਂ ਸੀ ਉਹ ਗਲਤ ਸੀਗੀ, ਜਿਸ ਕਰਕੇ, ਕਿਉਂਕਿ ਇਹ ਕਹਿੰਦੇ ਵੀ ਸਰਕਾਰ ਆ ਜਿਹੜੀ ਚਾਹੇ ਕੇਂਦਰ ਦੀ ਹੈ ਜਾਂ ਸਰਕਾਰਾਂ ਨੇ ਸੂਬੇ ਦੀਆਂ, ਉਹ ਆਈਐਮਡੀ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੇ ਭਵਿੱਖਬਾਣੀ ਦੇ ਅਨੁਸਾਰ ਆਪਣੇ ਪ੍ਰਬੰਧ ਕਰਦੇ ਨੇ। ਸੋ ਕਹਿੰਦੇ ਉਹਨਾਂ ਦੀ ਭਵਿੱਖਬਾਣੀ ਗਲਤ ਸੀ, ਇਸ ਕਰਕੇ ਜਿਹੜੇ ਹੜ੍ਹ ਨੇ ਉਹਨਾਂ ਦੇ ਗਲਤ ਭਵਿੱਖਬਾਣੀ ਦਾ ਨਤੀਜਾ ਨੇ। ਕਿਵੇਂ ਦੇਖ ਰਹੇ ਹੋ ਮਾਨ ਸਰਕਾਰ ਦੇ ਵੱਲੋਂ ਸੀਐਮ ਸਾਹਿਬ ਦੇ ਇਸ ਬਿਆਨ ਨੂੰ? ਕੀ ਸੱਚਮੁੱਚ ਕੱਲੀਆਂ ਭਵਿੱਖਬਾਣੀਆਂ ਹੀ ਹੜ੍ਹਾਂ ਦੇ ਲਈ ਕਸੂਰਵਾਰ ਨੇ?
ਮਾਨ ਇਹ ਤੇ ਹਮੇਸ਼ਾ ਹੀ ਇੰਝ ਹੀ ਕਰਦੇ ਤੇ ਬਹਾਨਾ ਪਹਿਲਾਂ ਹੀ ਲੱਭਿਆ ਹੁੰਦਾ ਵੀ ਹੁਣ ਜਦੋਂ ਯਾਰ ਫਸ ਗਿਆ, ਹੁਣ ਭੱਜਣ ਲਈ ਰਾਹ ਕਿਹੜਾ ਲੱਭਿਆ ਜਾਵੇ। ਹੁਣ ਆਈਐਮਡੀ ਦੇ ਸਿਰ ਤੇ ਬੰਦਾ, ਆਈਐਮਡੀ ਦੱਸਦੀ ਰਹੀ ਹੈ ਕਿ ਬਹੁਤ ਮੀਂਹ ਪਊਗਾ, ਕਿਉਂ ਨਹੀਂ ਇਹ ਇਹਨਾਂ ਕੋਲ ਪਤਾ ਨਹੀਂ ਕਿਹੜੀ ਆਈਐਮਡੀ ਇਹਨਾਂ ਦੀ ਪ੍ਰਾਈਵੇਟ ਸੀਗੀ। ਮੰਨ ਲਓ ਕਿ ਜੇ ਉਹਨਾਂ ਨੇ ਇੰਨੀ ਭਵਿੱਖਬਾਣੀ ਨਹੀਂ ਕੀਤੀ ਕਿ ਇੰਨਾ ਵੱਡੇ ਪੱਧਰ ਦੇ ਉੱਤੇ ਮੀਂਹ ਪਊਗਾ ਜਾਂ ਇਸ ਤਰ੍ਹਾਂ ਇੱਕਦਮ ਜ਼ਿਆਦਾ ਮੀਂਹ ਪਊਗਾ, ਜਿਹੜੀ ਪ੍ਰਸਾਈਜ਼ ਨਹੀਂ ਵੀ ਹੋ ਸਕਦੀ, ਪਰ ਤੁਹਾਡੀ ਤਿਆਰੀ ਕੀ ਸੀ? ਤੁਸੀਂ ਤੇ ਦੱਸੋ ਨਾ। ਤੁਹਾਡੇ ਤੇ ਗੇਟ ਹੀ ਰੁੜ ਕੇ ਖੋਲਣ ਲੱਗਿਆ ਸ਼ਰਮ ਆਉਣੀ ਚਾਹੀਦੀ ਹੈ। ਐਡਾ ਵੱਡਾ ਵੀ ਕਦੀ ਕੋਈ ਕੋਈ ਐਕਸੀਡੈਂਟ ਤੁਸੀਂ ਦੇਖਦੇ ਆ ਕਿ ਖੋਲਣ ਲੱਗਿਆ ਗੇਟ ਹੀ ਰੁੜ ਜਾਣ ਤੇ ਪਾਣੀ ਫਿਰ ਖੁੱਲਾ ਜਿੱਧਰ ਨੂੰ ਮਰਜ਼ੀ ਜਿੰਨਾ ਮਰਜ਼ੀ ਗਿਆ। ਇਹਦਾ ਮਤਲਬ ਪਹਿਲਾਂ ਤਿਆਰੀ ਤੁਹਾਡੀ ਕੀ ਸੀ? ਤੁਹਾਡੇ ਕੋਲ ਪੈਸੇ ਹੈ ਇਸ ਕੰਮ ਲਈ, ਇਹ ਨਹੀਂ ਹੈ। ਔਰ ਇਹ ਤਿਆਰੀ ਮੈਂ ਤੁਸੀਂ ਫੇਰ ਕਹੋਗੇ ਕਿ ਪਤਾ ਨਹੀਂ ਜ਼ਿਆਦਾ ਕਹਿ ਰਹੇ, ਸੁਖਬੀਰ ਸਿੰਘ ਬਾਦਲ ਜਦੋਂ ਜਾ ਰਹੇ ਸੀਗੇ ਲੋਕਾਂ ਕੋਲ, ਔਰ ਇਸ ਗੱਲ ਦੀ ਉਹ ਉਹਨਾਂ ਨੇ ਮੀਡੀਆ 'ਚ ਚਰਚਾ ਕੀਤੀ ਕਿ ਪ੍ਰਕਾਸ਼ ਸਿੰਘ ਬਾਦਲ ਵੀ ਹੁਣਾਂ ਵੇਲੇ ਉਹ ਚਾਰ ਮਹੀਨੇ ਪਹਿਲਾਂ ਫਰਵਰੀ ਮਾਰਚ ਵਿੱਚ ਹੀ ਹੜ੍ਹਾਂ ਤੋਂ ਪਹਿਲਾਂ ਤਿੰਨ ਚਾਰ ਮਹੀਨੇ ਸਾਰੇ ਪੈਰਾਫਰਨੇਲੀਆ ਨੂੰ ਹਰ ਸਾਲ ਬੁਲਾਉਂਦੇ ਸੀ, ਤਿਆਰੀ ਦਾ ਪੁੱਛਦੇ ਸੀਗੇ ਕਿ ਨਹਿਰਾਂ ਠੀਕ ਠਾਕ ਹੈ, ਕਿਤੇ ਚੂਹਿਆਂ ਨੇ ਤੇ ਨਹੀਂ ਮੋਰੀਆਂ ਕੀਤੀਆਂ ਹੋਈਆਂ, ਕੋਈ ਨਹਿਰ ਦਾ ਨਹਿਰਾਂ ਟੁੱਟ ਜਾਣ ਜਾਂ ਇਹ ਜਿਹੜੇ ਗੇਟ ਦੇਖਣੇ ਸੀਗੇ ਜਾਂ ਹੋਰ ਸਾਰਾ ਜਾਂ ਤੁਸੀਂ ਬੰਨ ਹੈਗੇ ਆ ਕਿ ਉਹ ਮਜ਼ਬੂਤ ਹੈਗੇ ਆ, ਜਿੱਥੇ ਜਿੱਥੇ ਮਿੱਟੀ ਪੈਣ ਵਾਲੀ ਠੀਕ ਆ। ਇਹਨੂੰ ਕਹਿੰਦੇ ਤਿਆਰੀਆਂ। ਇਹਦੇ ਲਈ ਪੈਸਾ ਰੱਖਿਆ ਹੋਇਆ। ਜਾਂ ਤੇ ਹੋਵੇ ਨਾ ਕਿ ਪੈਸਾ ਨਹੀਂ ਸੀ ਇਸ ਕਰਕੇ ਤਿਆਰੀ ਨਹੀਂ ਹੋ ਸਕੀ। ਜਦ ਪੈਸਾ ਵੀ ਸੀ, ਚਰਚਾ ਤੇ ਇਹ ਵੀ ਹੈ ਕਿ ਪੈਸਾ ਖਰਚਿਆ ਵੀ ਗਿਆ, ਉਹ ਗਿਆ ਕਿੱਥੇ?
ਉਹਦੇ ਬਾਰੇ ਵਿਰੋਧੀ ਪਾਰਟੀਆਂ ਇਹੀ ਗੱਲ ਕਹਿ ਰਹੀਆਂ। ਇੱਕ ਤੇ ਬੀਬੀਐਮਬੀ ਦਾ ਬਿਆਨ ਆ ਗਿਆ ਉੱਪਰੋਂ, ਬੀਬੀਐਮਬੀ ਦਾ ਬਿਆਨ ਇਹ ਆ ਗਿਆ ਕਿ ਦੇਖੋ ਅਸੀਂ ਵੇਲੇ ਸਿਰ ਜੇ ਸਾਨੂੰ ਪਾਣੀ ਛੱਡਣ ਲਈ ਦੱਸਿਆ ਹੁੰਦਾ ਜਾਂ ਅਸੀਂ ਕੀਤਾ ਹੁੰਦਾ ਤਾਂ ਫਿਰ ਸ਼ਾਇਦ ਇੰਨਾ ਇੱਕਦਮ ਯਕਦਮ ਤੁਹਾਨੂੰ ਪਾਣੀ ਜਿਹੜਾ ਉਹ ਸਾਹਮਣਾ ਨਾ ਕਰਨਾ ਪੈਂਦਾ। ਬਾਅਦ ਵਿੱਚ ਰਿਲੀਜ਼ ਕੀਤਾ, ਉਹਦਾ ਪ੍ਰੈਸ਼ਰ ਬਣ ਗਿਆ, ਉਹਨੇ ਹੜ੍ਹ ਆ ਗਏ। ਇਹ ਇੱਕ ਆਸਪੈਕਟ ਹੋ ਸਕਦਾ, ਪਰ ਇਸ ਨੂੰ ਸਾਰੇ ਨੂੰ ਇਸ ਗੱਲ ਤੇ ਟਾਲ ਦੇਣਾ ਇਹ ਕਹਿ ਕੇ ਕਿ ਸਾਨੂੰ ਆਈਐਮਡੀ ਤੋਂ ਡਾਟਾ ਨਹੀਂ ਆਇਆ ਜੀ, ਇਸ ਕਰਕੇ ਅਸੀਂ ਤਿਆਰੀ ਨਹੀਂ ਕੀਤੀ, ਉਹ ਆਪਣੀ ਨਲਾਇਕੀ ਆ ਇਹਨਾਂ ਦੀ, ਇਹਦੇ ਤੋਂ ਸਿੱਖਣ ਦੀ ਲੋੜ ਆ। ਤੇ ਜਿਹੜੇ ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਸਾਰੀ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਕੋਈ ਜੋ ਵੀ ਕੁਝ ਹੋਇਆ ਹੋਊਗਾ ਉਹ ਤਾਂ ਔਨ ਰਿਕਾਰਡ ਹੋਇਆ ਹੋਊਗਾ, ਕੋਈ ਸਰਕਾਰੀ ਕੰਮ ਆ ਨਾ, ਕਿੰਨੀਆਂ ਮੀਟਿੰਗਾਂ ਹੋਈਆਂ, ਕਿਹਦੇ ਨਾਲ ਮੀਟਿੰਗਾਂ ਹੋਈਆਂ, ਕਿੱਥੇ ਕਿੱਥੇ ਆ, ਇਹਦੇ ਬਾਰੇ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ ਜੀ। ਮੈਂ ਕਹਿੰਦਾ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਹੋਰ ਵਿਰੋਧੀ ਪਾਰਟੀਆਂ ਹੋਣ, ਉਹਨਾਂ ਨੂੰ ਸਾਫ਼-ਸਾਫ਼ ਇਸ ਗੱਲ ਦੀ ਮੰਗ ਕਰਨੀ ਚਾਹੀਦੀ ਹੈ ਕਿ ਐਡੇ ਵੱਡੇ ਡਿਜ਼ਾਸਟਰ ਦੀ, ਐਡੀ ਵੱਡੀ ਤਬਾਹੀ ਦੀ ਸਰਕਾਰ ਕਿੱਥੋਂ ਕਿਸ ਹੱਦ ਤੱਕ ਜ਼ਿੰਮੇਵਾਰ ਆ, ਇਹਨਾਂ ਨੇ ਤਿਆਰੀ 'ਚ ਕੀ ਕੁਝ ਕੀਤਾ ਸੀ, ਕੀ ਕੁਝ ਰਹਿ ਗਿਆ ਔਰ ਗਾਂਹ ਤੋਂ ਅਸੀਂ ਕੀ ਕੁਝ ਖਿਆਲ ਰੱਖਣਾ ਆ, ਉਹਦੀ ਪੂਰਾ ਵਾਈਟ ਪੇਪਰ ਮੰਗਣਾ ਚਾਹੀਦਾ ਤਾਂ ਕਿ ਕੰਪਰੀਹੈਂਸਿਵ ਰਿਪੋਰਟ ਆ ਜੇ ਸਾਰਿਆਂ ਦੇ ਸਾਹਮਣੇ ਵੰਸ ਫਾਰ ਆਲ। ਉਹਦੀ ਕਾਪੀ ਪ੍ਰਧਾਨ ਮੰਤਰੀ ਨੂੰ ਭੇਜਤੀ ਜਾਏ ਤਾਂ ਕਿ ਉੱਥੋਂ ਵੀ ਜੇ ਕੋਈ ਹੋਰ ਫੰਡ ਆਉਣਾ ਉਹ ਵੀ ਆ ਜਾਏ, ਤੇ ਹੁਣ ਵਾਲਾ ਫੰਡ ਆ ਉਹਨੂੰ ਜਲਦੀ ਰਿਲੀਜ਼ ਕਰਨ ਲਈ ਭਾਵੇਂ ਮਤਾ ਪਾਸ ਕਰਤਾ, ਉਹਦੀਆਂ ਵੀ ਕੋਸ਼ਿਸ਼ਾਂ ਗਵਰਨਰ ਰਾਹੀਂ ਜਾਰੀ ਰਹਿਣੀਆਂ ਚਾਹੀਦੀ।
ਜੀ ਬਿਲਕੁਲ ਸਰ। ਤੇ ਸਰ ਉਧਰ ਹੁਣ ਗੱਲ ਕਰ ਲਈ ਆਪਾਂ ਐਲਓਪੀ ਲੀਡਰ ਦੀ, ਕਿਉਂਕਿ ਕੱਲ ਕਾਫੀ ਜ਼ਿਆਦਾ ਵਰਦੇ ਹੋਏ ਸਰਕਾਰ ਦੇ ਉੱਪਰ ਦਿਖਾਈ ਦਿੱਤੇ, ਲਗਾਤਾਰ ਉਹ ਮੰਗ ਵੀ ਚੱਕਦੇ ਰਹੇ ਨੇ ਕਿ ਜਿਹੜੇ ਜਲ ਮੰਤਰੀ ਨੇ ਵਰਿੰਦਰ ਗੋਇਲ, ਉਹ ਬੁਰੀ ਤਰੀਕੇ ਦੇ ਨਾਲ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਫੇਲ ਹੋਏ ਨੇ, ਤੇ ਨਾਲ ਅਫਸਰ ਜਿਹੜੇ ਪ੍ਰਮੁੱਖ ਸਕੱਤਰ ਨੇ ਡਿਪਾਰਟਮੈਂਟ ਦੇ, ਉਹਨਾਂ ਦੇ ਉੱਪਰ ਵੀ ਵਰਦੇ ਦਿਖਾਈ ਦਿੱਤੇ ਨੇ, ਤੇ ਨਾਲ ਕਿਹਾ ਕਿ ਜਾਂਚ ਕਰਾ ਕੇ ਇਹਨਾਂ ਦੇ ਉੱਪਰ ਸਖਤ ਕਾਰਵਾਈ ਕਰਨੀ ਚਾਹੀਦੀ ਆ। ਕੀ ਲੱਗਦਾ ਹੈ ਸਰਕਾਰ ਕੋਈ ਜਾਂਚ ਇਸ ਸੰਬੰਧ ਦੇ ਵਿੱਚ ਬਿਠਾਏਗੀ, ਕਿ ਦੋਸ਼ੀਆਂ ਨੂੰ ਕੋਈ ਕਾਰਵਾਈ ਹੋਏਗੀ, ਉਹਨਾਂ ਦੇ ਉੱਪਰ ਐਕਸ਼ਨ ਹੋਏਗਾ? ਕਿਵੇਂ ਦੇਖ ਰਹੇ ਹੋ ਐਲਓਪੀ ਲੀਡਰ ਦੀ ਇਸ ਮੰਗ ਨੂੰ?
ਨਹੀਂ, ਜੇ ਅਸੈਂਬਲੀ ਦੇ ਵਿੱਚ ਵੀ ਪਾਸ ਹੋ ਕੇ ਜਿਹੜੀ ਉੱਥੇ ਦੀ ਵੌਇਸ ਆ, ਜੇ ਉਸ ਨੂੰ ਵੀ ਅਹਿਮੀਅਤ ਨਹੀਂ ਦੇਣਾ ਤੇ ਫਿਰ ਇਹਨੂੰ ਤਾਲਾ ਲਾ ਦਿਓ, ਫਿਰ ਬੰਦ ਕਰ ਦਿਓ, ਫਿਰ ਕਾਹਨੂੰ ਟਾਈਮ ਵੇਸਟ ਕਰਦੇ ਆ? ਇਹ ਚਿੱਟੇ ਹਾਥੀ ਕਾਹਨੂੰ ਬੰਨ ਬੰਨ ਕੇ ਰੱਖੇ ਹੋਏ ਆ ਸਾਡੇ ਪੈਸੇ ਬਰਬਾਦ ਕਰਨ ਲਈ? ਅਸਲੀਅਤ ਇਹ ਆ ਲਖਵਿੰਦਰ, ਤੂੰ ਨੋਟ ਕੀਤਾ ਹੋਣਾ, ਜੇ ਲੋਕ ਇੱਕ ਦੂਜੇ ਦਾ ਹੱਥ ਇਸ ਤਰਾਸਦੀ 'ਚ ਨਾ ਫੜਦੇ, ਜਿਵੇਂ ਲੋਕੀ ਆਪ ਸਾਹਮਣੇ ਆਏ ਆ, ਪਾਰਟੀਆਂ ਦੇ ਵੀ ਕਈ ਆਏ ਆ, ਪਾਰਟੀਆਂ ਦੇ ਲੀਡਰਾਂ ਨੇ ਤੇ ਬਹੁਤਿਆਂ ਨੇ ਤੇ ਚਲੋ ਆਪਣੀਆਂ ਫੋਟੋਆਂ ਹੀ ਖਿਚਾਉਣੀਆਂ ਹੁੰਦੀਆਂ ਪਾਣੀ 'ਚ ਉਤਰ ਕੇ ਮਾੜੇ ਜਿਹੇ ਕੱਪੜੇ ਕਰਕੇ, ਜਿੱਥੇ ਨਹੀਂ ਵੀ ਮਿੱਟੀ ਪਈ ਥੋੜ੍ਹੀ ਜਿਹੀ ਮਿੱਟੀ ਪਾ ਕੇ ਤਾਂ ਕਿ ਫੋਟੋ ਸੋਹਣੀ ਆਏ, ਕਿਉਂਕਿ ਮੈਂ ਬੜੀ ਮਿਹਨਤ ਕਰ ਰਿਹਾ ਸੀ। ਉਹ ਚੰਨੀ ਵਰਗਿਆਂ ਨੇ ਤੇ ਚਲੋ ਥੋੜ੍ਹੀ ਮਿੱਟੀ ਚੱਕੀ ਵੀ, ਆਪਣੇ ਹੱਥ ਨਾਲ ਵੀ ਚੱਕੀ, ਉਹਨਾਂ ਨੂੰ ਵੀ ਇੱਕ ਮੌਕਾ ਲੱਗਾ ਕਿ ਹੁਣ ਇਹ ਆਪਾਂ ਐਨ ਲੋਕਾਂ ਦੇ ਨਾਲ ਖੜੇ ਨਜ਼ਰ ਆਉਣੇ ਚਾਹੀਦੇ ਆ, ਭਾਵੇਂ ਖੜੇ ਹੋਈਏ ਭਾਵੇਂ ਨਾ। ਉਹ ਪਾਰਟ ਵੀ ਇੱਕ ਹੈਗਾ ਆ।
ਪਰ ਇਹਦੇ ਨਾਲ ਨਾਲ ਜ਼ਿੰਮੇਵਾਰੀਆਂ ਤੇ ਤੈਅ ਹੋਣੀਆਂ ਚਾਹੀਦੀਆਂ ਆ। ਜੇ ਹੁਣ ਉਹਨਾਂ ਦੇ ਉੱਥੇ ਕਹਿਣ ਤੇ, ਅਸੈਂਬਲੀ ਦੇ ਕਹਿਣ ਤੇ, ਜਿਹੜੀ ਅਸੈਂਬਲੀ ਇੱਕ ਇਸੇ ਕੰਮ ਲਈ ਬੁਲਾਇਆ ਗਿਆ ਸੈਸ਼ਨ ਆ, ਜੇ ਉਸ ਨੂੰ ਸੀਰੀਅਸ ਨਹੀਂ ਲੈਣਾ, ਉਹਨੂੰ ਵੀ ਟਾਲ ਮਟੋਲਾ ਕਰਨਾ, ਜਿਸ ਤਰ੍ਹਾਂ ਮੈਂ ਵਾਈਟ ਪੇਪਰ ਦੀ ਗੱਲ ਕਰ ਰਿਹਾ ਜਾਂ ਉਹ ਰੈਜ਼ਾਈਨ ਦੀ ਗੱਲ ਕਰਦੇ। ਦੇਖੋ, ਰੈਜ਼ਿਗਨੇਸ਼ਨ ਆਪਣੇ ਆਪ 'ਚ ਇੱਕ ਪੋਲੀਟੀਕਲ ਮੰਗ ਹੁੰਦੀ ਆ, ਉਹ ਤੇ ਉਹਨਾਂ ਨੂੰ ਆਪ ਹੀ ਦੇ ਦੇਣਾ ਚਾਹੀਦਾ, ਮੰਗਣ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ। ਤੁਸੀਂ ਕਿਸੇ ਕੰਮ 'ਚ ਕੋਈ ਵੀ ਜ਼ਿੰਮੇਵਾਰੀ 'ਚ ਫੇਲ ਹੋਏ, ਉਹਨਾਂ ਨੂੰ ਆਫਰ ਕਰਨਾ ਚਾਹੀਦਾ ਹਾਊਸ ਦੇ ਵਿੱਚ ਕਿ ਮੈਂ ਆਫਰ ਕਰਦਾ, ਜੇ ਵਿਰੋਧੀ ਪਾਰਟੀਆਂ ਇਸ ਗੱਲ ਤੇ ਖੁਸ਼ ਹੁੰਦੀਆਂ ਤੇ ਮੈਨੂੰ ਕੋਈ ਹਰਜ ਨਹੀਂ, ਕੋਈ ਹੋਰ ਬਣ ਜਾਊਗਾ। ਪਾਰਟੀ ਦੇ ਅੰਦਰ ਹੀ ਆ ਨਾ, ਕੋਈ ਸੈਕਟਰੀ ਦੀ ਵੀ ਜ਼ਿੰਮੇਵਾਰੀ ਤੈਅ ਹੁੰਦੀ ਆ। ਤਾਂ ਹੀ ਤੇ ਮੈਂ ਕਹਿੰਦਾ ਕਿ ਕੱਲੀ ਗੱਲ ਇੱਥੇ ਹੀ ਨਹੀਂ ਨਿਬੜ ਜਾਣੀ ਚਾਹੀਦੀ। ਇਸ ਗੱਲ ਤੇ ਤੇ ਉਹ ਆਰਾਮ ਨਾਲ ਕਰ ਦੇਣਗੇ, ਕੇਜਰੀਵਾਲ ਹੁਣੀ ਬਥੇਰੇ ਆ, ਚੰਗਾ ਜੀ ਗੋਇਲ ਨਹੀਂ ਤੇ ਕੋਈ ਹੋਰ ਕਿਸੇ ਨੂੰ ਲਾ ਦਿਓ, ਹਨਾ, ਬੰਸਲ ਨੂੰ ਲਾ ਦਿਓ ਉਹਦੀ ਜਗ੍ਹਾ ਤੇ, ਉਹ ਕੰਮ ਇੰਜ ਚੱਲ ਜਾਊਗਾ। ਪਰ ਉਹਦੇ ਨਾਲ ਲੋਕਾਂ ਨੂੰ ਇਨਸਾਫ ਕੀ ਮਿਲਿਆ ਕਿ ਸਰਕਾਰ ਦੀਆਂ ਕਿਹੜੀਆਂ ਨਲਾਇਕੀਆਂ ਸੀ, ਕੀ ਕਮੀਆਂ ਸੀ, ਉਹ ਲੋਕਾਂ ਦੇ ਵਿੱਚ ਜਗਜ਼ਾਹਿਰ ਕਿਵੇਂ ਹੋਣਗੀਆਂ, ਜਿਹੜੇ ਇੰਨੀ ਦੇਰ ਤੱਕ ਮਤਲਬ ਲੋਕੀ ਉਸ ਤਰਾਸਦੀ 'ਚ ਰਹੇ ਆ। ਅੱਜ ਵੀ ਕਈ ਕੁਛ ਉਹਨਾਂ ਦੇ ਜਿਹੜੇ ਆਫਟਰ ਇਫੈਕਟ ਆ, ਉਹ ਆਉਣ ਵਾਲੇ ਕਈ ਸਾਲਾਂ ਤੱਕ ਦੇਖਣੇ ਪੈਣਗੇ। ਉਹ ਜਿਹੜਾ ਸਾਰਾ ਉਹਦੀ ਪਿੰਨ ਪੁਆਇੰਟ ਜ਼ਰੂਰ ਹੋਣਾ ਚਾਹੀਦਾ, ਉਹਦੇ ਤੇ ਕੋਸ਼ਿਸ਼ ਵੀ ਹੋਣੀ ਚਾਹੀਦੀ, ਸਰਕਾਰ ਨੂੰ ਆਪ ਵੀ ਉਸ ਗੱਲ ਦੀ ਜ਼ਿੰਮੇਵਾਰੀ ਉਠਾਉਣੀ ਚਾਹੀਦੀ। ਵਾਈਟ ਪੇਪਰ ਜੇ ਇਸ਼ੂ ਹੋਵੇ ਤਾਂ ਮੇਰਾ ਖਿਆਲ ਉਹਦੇ 'ਚ ਬਾਜਵਾ ਦੀ ਵੀ ਗੱਲ ਆ ਜੂਗੀ, ਭਾਵੇਂ ਉਹ ਰਿਜ਼ਾਈਨ ਦਿੰਦੇ ਆ ਜਾਂ ਨਹੀਂ ਦਿੰਦੇ, ਉਹ ਇੰਨਾ ਇੰਪੋਰਟੈਂਟ ਨਹੀਂ ਜਿੰਨਾ ਕਿ ਸਰਕਾਰ ਦੀ ਆਪਣੀ ਜ਼ਿੰਮੇਵਾਰੀ ਤੋਂ ਕਿਵੇਂ ਫੇਲ ਹੋਈ, ਕਿੱਥੇ ਕੁਤਾਹੀ ਹੋਈ, ਕਿਉਂ ਹੋਇਆ, ਤੇ ਉਹਦੇ ਤੇ ਅੱਗੇ ਤੋਂ ਅਗਲੇ ਸਾਲ ਤੋਂ ਬਚਣ ਲਈ ਸਰਕਾਰ ਦੀ ਅੱਜ ਤੋਂ ਕੀ ਸਕੀਮ ਹੈਗੀ ਆ, ਕੀ ਪਲਾਨਿੰਗ ਹੈਗੀ ਆ, ਕਿੰਨਾ ਉਹਦਾ ਬਜਟ ਹੈਗਾ, ਕੀ ਪੈਸਾ ਉਹ ਕੀ ਕਰਨਗੇ। ਔਰ ਖਾਸ ਕਰਕੇ ਜਿਹੜੀਆਂ ਜ਼ਮੀਨਾਂ ਰੁੜ ਗਈਆਂ, ਮਿੱਟੀ ਇੰਨੀ ਇੰਨੀ ਚੜ੍ਹ ਗਈ ਆ, ਉਸ ਨੂੰ ਦੁਬਾਰਾ ਵਾਹੀ ਯੋਗ ਕਿਵੇਂ ਬਣਾਉਣਾ। ਇਹਨਾਂ ਦੇ ਤੇ ਆਪਣੇ ਸ਼ੋਸ਼ੇ ਤੇ ਉਹੀ ਨਹੀਂ ਹਟਦੇ, ਜਿਸ ਦੇ ਖੇਤ ਉਹਦੀ ਰੇਤ, ਫਲਾਨਾ ਢਮਕਾਣਾ ਕਰਕੇ ਰੇਤ ਚੁੱਕਣੀ ਕਿਵੇਂ ਆ, ਰੇਤ ਉਹ ਵਰਤਣ ਜੋਗੀ ਨਹੀਂ ਹੈ। ਲੋਕਾਂ ਨੂੰ ਐਵੇਂ ਕੋਈ ਆਪਣੀ ਜ਼ਿੰਮੇਵਾਰੀ ਤੋਂ ਭੱਜ ਲਏ ਉੱਥੋਂ ਕਿ ਤੁਸੀਂ ਆਪਣੀ ਮਿੱਟੀ ਆਪ ਹੀ ਹਟਾਓ, ਵੀ ਕਾਹਦੇ ਨਾਲ ਹਟਾਉਣਗੇ ਜਿੰਨਾ ਕੋਲ ਟਰੈਕਟਰ ਨਹੀਂ ਹੈਗਾ। ਇਹ ਗੱਲਾਂ ਸਾਰੀਆਂ ਚਰਚਾ ਚ ਆਉਣੀਆਂ ਚਾਹੀਦੀਆਂ। ਕੱਲਾ ਉੱਥੇ ਇੱਕ ਦੂਜੇ ਤੇ ਬਿਆਨਬਾਜ਼ੀ ਤੇ ਥੋੜਾ ਮੀਡੀਆ ਦੀਆਂ ਸੁਰਖੀਆਂ ਬਟੋਰਨ ਵਾਲੀ ਪੋਲਿਟਿਕਸ ਜਿਹੜੀ ਆ, ਲੋਕ ਲੋਕ ਨੀਵੀਂ ਪੱਧਰ ਦੀ ਪੋਲਿਟਿਕਸ ਜਿਹੜੀ ਆ, ਉਹ ਨਹੀਂ ਹੋਣੀ ਚਾਹੀਦੀ।
ਬਿਲਕੁਲ ਸਰ, ਬਿਲਕੁਲ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਦੇ ਉੱਪਰ ਕੋਈ ਜਾਂਚ ਬੈਠੇਗੀ, ਜ਼ਿੰਮੇਵਾਰੀਆਂ ਤੈਅ ਹੋਣਗੀਆਂ, ਇਹ ਵੇਖਣ ਵਾਲੀ ਗੱਲ ਹੋਏਗੀ। ਤੇ ਨਾਲ ਹੁਣ ਜਿਹੜਾ ਸੋਮਵਾਰ ਵਾਲੇ ਦਿਨ ਦਾ ਵਿਧਾਨ ਸਭਾ ਸੈਸ਼ਨ ਹੋਏਗਾ, ਉਹਦੇ ਉੱਪਰ ਵੀ ਅੱਖ ਰੱਖਣੀ ਪਏਗੀ ਕਿ ਆਖਰ ਰਹਿਣ ਵਾਲਾ ਕਿਵੇਂ ਹੈਗਾ, ਕਿ ਜਿਸ ਮਕਸਦ ਦੇ ਨਾਲ ਜਿਹੜੇ ਤਰੁੱਟੀਆਂ ਨੂੰ, ਜਿਹੜਾ ਔਕੜ ਨੂੰ ਦੂਰ ਕਰਨ ਦੇ ਲਈ, ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਦੇਣ ਦੇ ਲਈ ਜਿਸ ਮਕਸਦ ਦੇ ਨਾਲ ਇਹ ਸੈਸ਼ਨ ਸੱਦਿਆ ਗਿਆ, ਉਸ ਦੇ ਵਿੱਚ ਸਰਕਾਰ ਕਿੰਨੀ ਸਫਲ ਰਹਿੰਦੀ ਹੈ, ਇਹ ਹੁਣ ਸੋਮਵਾਰ ਵਾਲੇ ਦਿਨ ਵੇਖਣ ਵਾਲੀ ਗੱਲ ਹੋਏਗੀ। ਸਰ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਹੋਏ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।